ਹਾਂਜੀ ਦੋਸਤੋ, ਅੱਜ ਗੱਲ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦੇ ਭਾਗ ਅਠਾਰ੍ਹਵੇਂ ਬਾਰੇ। ਸੋ ਭਾਗ ਸਤਾਰ੍ਹਵੇਂ ਵਿੱਚ ਤੁਸੀਂ ਵੇਖਿਆ ਵੀ ਮੋਹਨਲਾਲ ਭਾਸਕਰ ਦਾ ਮੁਕੱਦਮਾ ਜਿਹੜਾ ਪਹਿਲੀ ਵਾਰ ਜੱਜ ਕੋਲ ਪੇਸ਼ ਹੁੰਦਾ ਹੈ ਤੇ ਜੱਜ ਨਾਲ ਉਹਦੀ ਬਹਿਸ ਹੋ ਜਾਂਦੀ ਹੈ ਤੇ ਜੱਜ ਉਹਨੂੰ ਕਹਿੰਦਾ ਵੀ ਮੈਂ ਵੀ ਦੇਖਦਾ ਵੀ ਤੈਨੂੰ ਸਜ਼ਾਏ ਫਾਂਸੀ ਤੋਂ ਕੌਣ ਬਚਾਉਂਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਮੋਹਨ ਲਾਲ ਜੀ ਅੱਗੇ ਦੱਸਦੇ ਨੇ, ਕਹਿੰਦੇ ਵੀ ਇਸ ਤੋਂ ਤਕਰੀਬਨ ਇੱਕ ਮਹੀਨੇ ਬਾਅਦ ਸਵੇਰੇ ਸਵੇਰੇ ਹੁਕਮ ਆਇਆ ਕਿ ਅੱਜ ਮੈਨੂੰ ਆਪਣੇ ਫੀਲਡ ਜਨਰਲ ਕੋਰਟ ਮਾਰਸ਼ਲ ਲਈ ਜਾਣਾ। ਫੀਲਡ ਜਨਰਲ ਕੋਰਟ ਮਾਰਸ਼ਲ ਦੀ ਅਦਾਲਤ ਵਿੱਚ ਇੱਕ ਕਰਨਲ ਅਤੇ ਚਾਰ ਮੇਜਰ ਜੱਜ ਦੀ ਕੁਰਸੀ ਤੇ ਬੈਠਦੇ ਨੇ। ਇਸ ਬੈਂਚ ਦਾ ਸਦਰ ਕਰਨਲ ਹੁੰਦਾ ਹੈ, ਇੱਕ ਮੇਜਰ ਸਰਕਾਰੀ ਵਕੀਲ ਹੁੰਦਾ ਹੈ ਤੇ ਇੱਕ ਮੇਜਰ ਵਕੀਲ ਕੈਦੀ ਦੇ ਤਰਫੋਂ ਮੁਕੱਦਮਾ ਲੜਦਾ ਹੈ। ਜਦੋਂ ਮੈਨੂੰ ਕੋਰਟ ਮਾਰਸ਼ਲ ਦੇ ਸਦਰ ਕਰਨਲ ਖੁਰਸ਼ੀਦ ਨੇ ਦੱਸਿਆ ਕਿ ਮੇਰੀ ਤਰਫੋਂ ਮੁਕੱਦਮਾ ਮੇਰਾ ਵਕੀਲ ਲੜੇਗਾ ਤੇ ਮੈਂ ਜੋ ਕੁਝ ਵੀ ਅਦਾਲਤ ਨੂੰ ਕਹਿਣਾ ਹੈ ਉਸ ਦੀ ਮਾਰਫਤ ਕਹਾਂਗਾ, ਤਾਂ ਮੈਂ ਵਿਰੋਧ ਕੀਤਾ ਤੇ ਕਿਹਾ ਵੀ ਮੈਨੂੰ ਸਫਾਈ ਦੇ ਵਕੀਲ ਦੀ ਜ਼ਰੂਰਤ ਨਹੀਂ ਹੈਗੀ, ਮੈਂ ਆਪਣਾ ਮੁਕੱਦਮਾ ਖੁਦ ਲੜਾਂਗਾ। ਇਸ ਤੇ ਕਰਨਲ ਬੋਲਿਆ ਵੀ ਕਾਨੂੰਨੀ ਤੌਰ ਤੇ ਇਹ ਜ਼ਰੂਰੀ ਹੈ ਵੀ ਤੁਹਾਨੂੰ ਸਫਾਈ ਦਾ ਵਕੀਲ ਦਿੱਤਾ ਜਾਵੇ, ਲੇਕਿਨ ਇਹ ਗੱਲ ਤੁਹਾਨੂੰ ਲਿਖ ਕੇ ਦੇਣੀ ਪਵੇਗੀ ਕਿ ਤੁਸੀਂ ਗਵਾਹਾਂ ਤੇ ਜਿਰ੍ਹਾ ਖੁਦ ਕਰੋਗੇ ਤੇ ਆਪਣਾ ਡਿਫੈਂਸ ਖੁਦ ਪੇਸ਼ ਕਰੋਗੇ। ਮੈਂ ਲਿਖ ਕੇ ਦੇ ਦਿੱਤਾ। ਇਸ ਤੋਂ ਬਾਅਦ ਅਦਾਲਤ ਦੇ ਪੂਰੇ ਬੈਂਚ ਨੇ ਖੜ੍ਹੇ ਹੋ ਕੇ ਕੁਰਾਨ ਤੇ ਹੱਥ ਰੱਖ ਕੇ ਕਸਮ ਖਾਧੀ ਕਿ ਉਹ ਕੈਦੀ ਨਾਲ ਪੂਰਾ ਇਨਸਾਫ ਕਰਨਗੇ ਅਤੇ ਜਿੱਥੇ ਉਹਨਾਂ ਨੂੰ ਗਵਾਹ ਜਾਂ ਕੈਦੀ ਦਾ ਬਿਆਨ ਮਸ਼ਕੂਕ ਨਜ਼ਰ ਆਵੇਗਾ, ਉੱਥੇ ਉਹ ਆਪਣੀ ਆਤਮਾ ਦੀ ਆਵਾਜ਼ ਸੁਣ ਕੇ ਫੈਸਲੇ ਦੇਣਗੇ। ਇਸ ਤੋਂ ਬਾਅਦ ਸਰਕਾਰੀ ਵਕੀਲ ਨੇ ਕਸਮ ਖਾਧੀ ਕਿ ਉਹ ਪਾਕਿਸਤਾਨ ਦੀ ਸਲਾਮਤੀ ਲਈ ਸੁੱਚਾ ਮੁਕੱਦਮਾ ਲੜੇਗਾ ਅਤੇ ਬੇਵਜ੍ਹਾ ਕੈਦੀ ਨੂੰ ਫਸਾਉਣ ਦੀ ਕੋਸ਼ਿਸ਼ ਨਹੀਂ ਕਰੇਗਾ। ਫਿਰ ਮੇਰੇ ਵਕੀਲ ਨੇ ਕਸਮ ਖਾਧੀ ਕਿ ਉਹ ਕੈਦੀ ਦੀ ਖੁਆਇਸ਼ ਦੇ ਮੁਤਾਬਕ ਆਪਣਾ ਰੋਲ ਅਦਾ ਕਰੇਗਾ। ਮੈਨੂੰ ਵੀ ਕਸਮ ਦਵਾਈ ਗਈ ਕਿ ਮੈਂ ਸੱਚ ਕਹਾਂਗਾ ਤੇ ਸੱਚ ਤੋਂ ਸਿਵਾ ਕੁਝ ਨਹੀਂ ਕਹਾਂਗਾ। ਹੁਣ ਅਦਾਲਤੀ ਕਾਰਵਾਈ ਸ਼ੁਰੂ ਹੋਈ। ਸਭ ਤੋਂ ਪਹਿਲਾਂ ਪੰਜ ਸੌ ਛਿਆਨਵੇਂ ਐਫ ਆਈ ਯੂ ਲਾਹੌਰ ਦੇ ਨਾਇਬ ਸੂਬੇਦਾਰ ਮੁਹੰਮਦ ਅਸਲਮ ਬਤੌਰ ਗਵਾਹ ਪੇਸ਼ ਹੋਏ। ਜਦੋਂ ਮੈਂ ਉਹਨਾਂ ਨਾਲ ਜਿਰ੍ਹਾ ਕਰਨੀ ਚਾਹੀ ਤਾਂ ਉਹ ਕਹਿਣ ਲੱਗੇ ਕਿ ਮੈਂ ਉਹਨਾਂ ਨੂੰ ਸਵਾਲ ਨਹੀਂ ਕਰ ਸਕਦਾ। ਇਸ ਤੇ ਕਰਨਲ ਖੁਰਸ਼ੀਦ ਗੁੱਸੇ ਵਿੱਚ ਆ ਕੇ ਬੋਲੇ ਵੀ ਜਦੋਂ ਅਸੀਂ ਕੈਦੀ ਨੂੰ ਹੱਕ ਦੇ ਰਹੇ ਹਾਂ ਵੀ ਸਵਾਲ ਕਰਨ ਦਾ, ਤਾਂ ਤੁਸੀਂ ਕੌਣ ਹੁੰਦੇ ਹੋ ਜਵਾਬ ਨਾ ਦੇਣ ਵਾਲੇ? ਇਮਾਨਦਾਰੀ ਨਾਲ ਉਸਦੇ ਸਵਾਲਾਂ ਦਾ ਜਵਾਬ ਦਿਓ। ਮੈਂ ਉਸ ਨੂੰ ਪੁੱਛਿਆ ਵੀ ਕੀ ਮੇਰੀ ਗ੍ਰਿਫਤਾਰੀ ਦੇ ਵਕਤ ਤੁਹਾਨੂੰ ਮੇਰੇ ਕੋਲੋਂ ਕੋਈ ਅਜਿਹਾ ਕਾਗਜ਼, ਕੋਈ ਕੈਮਰਾ, ਵਾਇਰਲੈਸ ਸੈੱਟ ਜਾਂ ਐਸਾ ਸਬੂਤ ਮਿਲਿਆ ਜੋ ਮੈਨੂੰ ਜਸੂਸ ਸਾਬਤ ਕਰਦਾ ਹੋਵੇ? ਉਹਨੇ ਜਵਾਬ ਦਿੱਤਾ ਵੀ ਨਹੀਂ। ਮੈਂ ਪੁੱਛਿਆ ਵੀ ਕੀ ਤਫਤੀਸ਼ ਦੌਰਾਨ ਮੇਰਾ ਕਿਸੇ ਪਾਕਿਸਤਾਨੀ ਸ਼ਹਿਰੀ ਨਾਲ ਕੋਈ ਲਿੰਕ ਸਾਬਤ ਹੋ ਸਕਿਆ? ਉਹਨੇ ਕਿਹਾ ਵੀ ਨਹੀਂ। ਉਸ ਤੋਂ ਬਾਅਦ ਮੈਂ ਅਦਾਲਤ ਨੂੰ ਕਿਹਾ ਕਿ ਹੁਣ ਮੈਂ ਕੁਝ ਨਹੀਂ ਹੋਰ ਪੁੱਛਣਾ। ਸਰਕਾਰੀ ਵਕੀਲ ਨੇ ਆਪਣਾ ਦੂਸਰਾ ਗਵਾਹ ਪੇਸ਼ ਕੀਤਾ, Dilshan Hussain Syed, manager grand hotel Gujranwala. ਉਸ ਨੇ ਬਿਆਨ ਦਿੱਤਾ ਵੀ ਅੱਜ ਤੋਂ ਤਿੰਨ ਸਾਲ ਪਹਿਲਾਂ ਦੀ ਗੱਲ ਹੈ ਕਿ ਇੱਕ ਸ਼ਾਮ ਇਹ ਸ਼ਖਸ ਆਪਣੇ ਤਿੰਨ ਸਾਥੀਆਂ ਤੇ ਹਮਰਾਹ ਮੇਰੇ ਹੋਟਲ ਵਿੱਚ ਆਇਆ। ਇਹਨਾਂ ਨੇ ਆਪਣੇ ਨਾਂ ਤਰਤੀਬਵਾਰ ਮੁਹੰਮਦ ਅਸਲਮ, ਇਸਮਾਮਦੀਨ ਤੇ ਅਬਦੁਰ ਰਹਿਮਾਨ ਦੱਸੇ। ਕਿਹਾ ਕਿ ਇਹ ਸੱਤ ਚੱਕ ਸਾਹੀਵਾਲ ਮਿੰਟਗੁਮਰੀ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਨਾਲ ਬੁੱਢਾ ਇਮਾਮਦੀਨ ਸੀ। ਉਸ ਦੀਆਂ ਅੱਖਾਂ ਦੇ ਇਲਾਜ ਲਈ ਉਹਨਾਂ ਨੇ ਅਗਲੇ ਦਿਨ ਡਸਕਾ ਜਾਣਾ ਹੈ। ਚੁਨਾਚੀ ਮੈਂ ਇਹਨਾਂ ਦੇ ਨਾਂ ਰਜਿਸਟਰ ਵਿੱਚ ਦਰਜ ਕੀਤੇ ਤੇ ਇਹਨਾਂ ਦੇ ਸੌਣ ਲਈ ਮੰਜੀ ਦੇ ਦਿੱਤੀ ਇਹਨਾਂ ਨੂੰ। ਮੇਰੇ ਹੋਟਲ ਵਿੱਚ ਇਹ ਤਕਰੀਬਨ ਤਿੰਨ ਦਿਨ ਠਹਿਰੇ। ਸਵੇਰੇ ਸਵੇਰੇ ਨਿਕਲ ਜਾਂਦੇ ਸਨ ਤੇ ਰਾਤ ਨੂੰ ਵਾਪਸ ਆਉਂਦੇ ਸਨ ਇਹ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੇ ਬਿਆਨਾਂ ਤੋਂ ਹੀ ਪੁਲਿਸ ਨੇ ਮੈਨੂੰ ਤਲਬ ਕੀਤਾ ਤੇ ਮੈਂ ਉਹ ਰਜਿਸਟਰ ਲੈ ਕੇ ਹਾਜ਼ਰ ਹਾਂ ਜਿਸ ਵਿੱਚ ਇਹਨਾਂ ਦੇ ਨਾਮ ਦਰਜ ਨੇ। ਇਹ ਕਹਿ ਕੇ ਉਹ ਚੁੱਪ ਹੋ ਗਿਆ।
ਇਸ ਤੇ ਮੈਂ ਉੱਠਿਆ ਤੇ ਉਸ ਨੂੰ ਪੁੱਛਿਆ ਵੀ ਸੈਯਦ ਦਿਲਸ਼ਾਨ ਹੁਸੈਨ, ਤੁਸੀਂ ਕਹਿੰਦੇ ਹੋ ਕਿ ਰਜਿਸਟਰ ਵਿੱਚ ਇਹ ਨਾਂ ਮੈਂ ਆਪ ਲਿਖੇ ਸਨ, ਕੀ ਤੁਸੀਂ ਦੁਬਾਰਾ ਇਹੀ ਨਾਂ ਕਾਗਜ਼ ਤੇ ਲਿਖੋਗੇ? ਉਹ ਕਹਿਣ ਲੱਗਾ ਵੀ ਕਿਉਂ ਨਹੀਂ ਸਾਹਿਬ, ਤੇ ਉਸ ਨੇ ਹੋਟਲ ਦੀ ਉਹੀ ਐਂਟਰੀ ਇੱਕ ਸਾਦੇ ਕਾਗਜ਼ ਤੇ ਉਤਾਰ ਦਿੱਤੀ। ਮੈਂ ਉਹ ਕਾਗਜ਼ ਕਰਨਲ ਖੁਰਸ਼ੀਦ ਨੂੰ ਦਿੰਦਿਆਂ ਕਿਹਾ ਵੀ ਸਦਰੇ ਅਦਾਲਤ, ਜ਼ਰਾ ਮੁਲਾਹਜ਼ਾ ਫਰਮਾਣਾ ਕਿ ਇਹ ਲਿਖਾਈ ਰਜਿਸਟਰ ਨਾਲ ਮਿਲਦੀ ਹੈ। ਅਦਾਲਤ ਨੇ ਗੌਰ ਨਾਲ ਉਸ ਨੂੰ ਰਜਿਸਟਰ ਤੋਂ ਮਿਲਾਇਆ ਤੇ ਕਿਹਾ ਵੀ ਤਕਰੀਬਨ ਮਿਲਦੀ ਜੁਲਦੀ ਹੈ। ਇਸ ਤੇ ਮੈਂ ਕਿਹਾ ਵੀ ਗੱਲ ਤਕਰੀਬਨ ਦੀ ਨਹੀਂ ਹਜ਼ੂਰ, ਜਨਾਬ ਨੇ ਕਸਮ ਖਾਧੀ ਹੈ ਵੀ ਸਹੀ ਇਨਸਾਫ ਕਰਨ ਦੀ। ਜਾਂ ਤਾਂ ਆਪ ਹੁਣੇ ਹੀ ਇਸੇ ਵਕਤ ਟੈਲੀਫੋਨ ਕਰਕੇ ਰਾਈਟਿੰਗ ਐਕਸਪਰਟ ਬੁਲਾ ਲਵੋ, ਵਰਨਾ ਕੱਲ੍ਹ ਨੂੰ ਕੋਈ ਆਵੇਗਾ ਤਾਂ ਉਸ ਨੂੰ ਪੜ੍ਹਾ ਦਿੱਤਾ ਜਾਵੇਗਾ ਕਿ ਉਸਨੇ ਕੀ ਕਹਿਣਾ। ਉਹ ਬੋਲੇ ਵੀ ਠੀਕ ਹੈ। ਉਹਨਾਂ ਨੇ ਉਸੇ ਵਕਤ ਟੈਲੀਫੋਨ ਕੀਤਾ ਤਾਂ ਉਹ ਪੰਦਰਾਂ ਮਿੰਟ ਵਿੱਚ ਆ ਪਹੁੰਚਿਆ। ਜਦ ਕਰਨਲ ਖੁਰਸ਼ੀਦ ਨੇ ਦੋਹਾਂ ਤਹਿਰੀਰਾਂ ਉਸ ਸਾਹਮਣੇ ਰੱਖੀਆਂ ਤੇ ਪੁੱਛਿਆ ਵੀ ਕੀ ਇਹ ਇੱਕ ਹੀ ਸ਼ਖਸ ਦੀਆਂ ਲਿਖੀਆਂ ਹੋਈਆਂ ਨੇ, ਤਾਂ ਉਸਨੇ ਗੌਰ ਨਾਲ ਦੋਹਾਂ ਤਹਿਰੀਰਾਂ ਨੂੰ ਦੇਖਿਆ ਤੇ ਬੋਲਿਆ ਵੀ ਨਹੀਂ ਜਨਾਬ, ਇਹਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇਸ ਤੇ ਕਰਨਲ ਖੁਰਸ਼ੀਦ ਕਹਿਰ ਭਰੀਆਂ ਅੱਖਾਂ ਨਾਲ ਦਿਲਸ਼ਾਨ ਹੁਸੈਨ ਵੱਲ ਦੇਖਣ ਲੱਗ ਪਏ। ਕਹਿਣ ਲੱਗੇ ਵੀ ਤੂੰ ਸਾਲਾ ਦੱਲੇ ਦਾ ਬੱਚਾ ਸੈਯਦ ਦੀ ਜਾਤ ਹੋ ਕੇ ਕੁਰਾਨ ਦੀ ਕਸਮ ਖਾ ਕੇ ਝੂਠ ਬੋਲਿਆ। ਇਹ ਪਰਦੇਸੀ ਆਦਮੀ, ਇਹਨੇ ਤੁਹਾਡਾ ਕੀ ਵਿਗਾੜਿਆ? ਇਹਨੂੰ ਤੁਹਾਡੇ ਬਿਆਨ ਤੇ ਫਾਂਸੀ ਵੀ ਲੱਗ ਸਕਦੀ ਹੈ। ਅਦਾਲਤ ਨੂੰ ਗੁੰਮਰਾਹ ਕਰਨ ਦੇ ਜੁਰਮ ਵਿੱਚ ਅਸੀਂ ਤੁਹਾਨੂੰ ਦਸ ਕੋੜੇ ਤੇ ਛੇ ਮਹੀਨੇ ਦੀ ਸਜ਼ਾ ਦਿੰਦੇ ਹਾਂ। ਇਸ ਤੇ ਦਿਲਸ਼ਾਦ ਹੁਸੈਨ ਅਦਾਲਤ ਵਿੱਚ ਹੀ ਰੋਣ ਤੇ ਗੁੜਗਾਉਣ ਲੱਗ ਪਿਆ। ਫੌਜੀ ਸਿਪਾਹੀ ਉਸ ਨੂੰ ਧੱਕਦੇ ਹੋਏ ਬਾਹਰ ਲੈ ਗਏ। ਉਸ ਤੋਂ ਬਾਅਦ ਸੈਯਦ ਮਿਰਜ਼ਾ ਜਾਵੇਦ ਦਸਤਗੀਰ ਨੇ ਆਪਣਾ ਬਿਆਨ ਰਿਕਾਰਡ ਕਰਵਾਇਆ। ਮੈਂ ਜਿਰ੍ਹਾ ਵਿੱਚ ਉਹੀ ਸਵਾਲ ਕੀਤਾ ਜੋ ਕੋਰਟ ਮਾਰਸ਼ਲ ਵਿੱਚ ਕੀਤਾ ਸੀ, ਜਿਸ ਦਾ ਜਵਾਬ ਉਹਨਾਂ ਨੇ ਉਹੀ ਦਿੱਤਾ। ਇਸ ਤੋਂ ਬਾਅਦ ਰਾਜਾ ਗੁਲ ਅਨਾਰ ਖਾਨ ਨੇ ਆਪਣਾ ਬਿਆਨ ਦਿੱਤਾ ਤੇ ਸਮਰੀ ਕੋਰਟ ਮਾਰਸ਼ਲ ਦੀ ਤਰ੍ਹਾਂ ਇਸ ਗੱਲ ਨੂੰ ਉਸਨੇ ਤਸਲੀਮ ਕੀਤਾ ਕਿ ਮੇਰੇ ਇਕਬਾਲੀ ਬਿਆਨਾਤ ਦੇ ਵਕਤ ਉਹ ਮਿਰਜ਼ਾ ਜਾਵੇਦ ਦਸਤਗੀਰ ਦੇ ਚੈਂਬਰ ਵਿੱਚ ਹੀ ਮੌਜੂਦ ਸਨ। ਜਿਵੇਂ ਕਿ ਮੈਂ ਦੱਸਿਆ ਕਿ ਕਾਨੂੰਨੀ ਨੁਕਤਾ ਕਹਿੰਦਾ ਹੈ ਵੀ ਜਿਸ ਵਕਤ ਦਫਾ ਇੱਕ ਸੌ ਚੌਂਹਠ ਦੇ ਬਿਆਨ ਹੋ ਰਹੇ ਹੋਣ, ਕੈਦੀ ਦੇ ਕੋਲ ਅਦਾਲਤ ਵਿੱਚ ਪੁਲਿਸ ਨਹੀਂ ਹੋਣੀ ਚਾਹੀਦੀ, ਵਰਨਾ ਕੈਦੀ ਦਾ ਇਹ ਇਕਬਾਲੀਆ ਬਿਆਨ ਪੁਲਿਸ ਦੇ ਖੌਫ ਤੋਂ ਦਿੱਤਾ ਗਿਆ ਮੰਨਿਆ ਜਾਂਦਾ ਹੈ ਤੇ ਅਦਾਲਤ ਕੋਈ ਕਾਰਵਾਈ ਕਰਦੇ ਹੋਏ ਉਸ ਬਿਆਨ ਨੂੰ ਜ਼ੇਰੇ ਗੌਰ ਨਹੀਂ ਰੱਖਦੀ। ਇਸ ਤੋਂ ਬਾਅਦ ਪਿੰਡ ਸੱਤਚੱਕ ਸਾਹੀਵਾਲ ਮਿੰਟਗੁਮਰੀ ਦਾ ਭਾਗਦੀਨ ਉਮਰ ਪੈਂਹਠ ਸਾਲ ਮੇਰੇ ਖਿਲਾਫ ਬਿਆਨ ਦੇਣ ਆਇਆ। ਉਸਨੇ ਆਪਣੇ ਬਿਆਨ ਇਸ ਤਰ੍ਹਾਂ ਦਿੱਤੇ ਵੀ ਅੱਜ ਤੋਂ ਤਿੰਨ ਸਾਲ ਪਹਿਲਾਂ ਦਾ ਜ਼ਿਕਰ ਹੈ ਕਿ ਮੁਲਜ਼ਮ ਮੋਹਨ ਲਾਲ ਭਾਸਕਰ ਉਰਫ ਮੁਹੰਮਦ ਅਸਲਮ ਇੱਕ ਰਾਤ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਆਇਆ। ਸਮੁੰਦ ਸਿੰਘ ਉਰਫ ਇਮਾਮਦੀਨ ਨਾਲ ਮੇਰੀ ਵਾਕਫੀਅਤ ਹੈ। ਮੈਂ ਇਹਨਾਂ ਨੂੰ ਰਾਤ ਆਪਣੇ ਇੱਥੇ ਠਹਿਰਾਇਆ, ਖਾਣਾ ਖਵਾਇਆ। ਇਹ ਜ਼ਿਕਰ ਕਰ ਰਹੇ ਸਨ ਕਿ ਸਵੇਰ ਦੀ ਬੱਸ ਫੜ ਕੇ ਇਹਨਾਂ ਨੇ ਮੁਲਤਾਨ ਜਾਣਾ। ਸਵੇਰੇ ਨਾਸ਼ਤਾ ਕਰਵਾ ਕੇ ਮੈਂ ਇਹਨਾਂ ਨੂੰ ਰੁਖਸਤ ਕਰ ਦਿੱਤਾ। ਇਸ ਤੋਂ ਬਾਅਦ ਖੁਦਾ ਜਾਣਦਾ ਹੈ ਕਿ ਇਹ ਕਿੱਥੇ ਗਏ। ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਕਦੇ ਇਹ ਸ਼ਖਸ ਸਾਡੇ ਇੱਥੇ ਨਹੀਂ ਆਇਆ। ਇਸੇ ਭਾਗਦੀਨ ਨੇ ਛੇ ਮਹੀਨੇ ਪਹਿਲਾਂ ਮੇਰੇ ਗਾਈਡ ਸਮੁੰਦ ਸਿੰਘ ਉਰਫ ਇਮਾਮਦੀਨ ਦੇ ਖਿਲਾਫ ਵੀ ਫੀਲਡ ਜਨਰਲ ਕੋਰਟ ਮਾਰਸ਼ਲ ਵਿੱਚ ਗਵਾਹੀ ਦਿੱਤੀ ਸੀ। ਸਮੁੰਦ ਸਿੰਘ ਦੇ ਖਿਲਾਫ ਉਸ ਦਾ ਬਿਆਨ ਇੰਨਾ ਲੰਬਾ ਸੀ ਕਿ ਉਹ ਲਗਾਤਾਰ ਦੋ ਦਿਨ ਅਦਾਲਤ ਵਿੱਚ ਪੇਸ਼ ਹੁੰਦਾ ਰਿਹਾ ਸੀ। ਤੇ ਮੈਂ ਸਵਾਲ ਕੀਤਾ ਵੀ ਭਾਗਦੀਨ, ਕੀ ਤੁਸੀਂ ਮੇਜਰ ਖਾਲਿਦ ਜੋ ਮੇਰੇ ਵਕੀਲ ਨੇ, ਇਹ ਮੇਰੇ ਨਾਲ ਬੈਠੇ ਨੇ, ਤੂੰ ਪਹਿਚਾਣਦੇ ਹੋ ਇਹਨੂੰ? ਉਹ ਬੋਲਿਆ ਵੀ ਨਹੀਂ ਜਨਾਬ। ਮੈਂ ਕਿਹਾ ਵੀ ਗੌਰ ਨਾਲ ਵੇਖੋ, ਸ਼ਾਇਦ ਤੁਸੀਂ ਅੱਜ ਤੋਂ ਪਹਿਲਾਂ ਇਹਨਾਂ ਨੂੰ ਬਹੁਤ ਕਰੀਬ ਤੋਂ ਵੇਖਿਆ ਹੋਵੇ। ਇਸ ਤੇ ਉਹ ਚੱਲ ਕੇ ਮੇਜਰ ਸਾਹਿਬ ਦੇ ਕਰੀਬ ਆਇਆ। ਉਹਨਾਂ ਦਾ ਚਿਹਰਾ ਬੜੀ ਦੇਰ ਤੱਕ ਗੌਰ ਨਾਲ ਦੇਖਦਾ ਰਿਹਾ ਤੇ ਫਿਰ ਸਰ ਮਾਰ ਕੇ ਬੋਲਿਆ ਵੀ ਨਹੀਂ ਜਨਾਬ, ਮੈਂ ਇਹਨਾਂ ਨੂੰ ਕਦੇ ਨਹੀਂ ਦੇਖਿਆ। ਇਸ ਤੇ ਮੈਂ ਕਿਹਾ ਵੀ ਠੀਕ ਹੈ ਭਾਗਦੀਨ, ਤੁਸੀਂ ਜਾ ਸਕਦੇ ਹੋ।
ਮੈਂ ਅਦਾਲਤ ਨੂੰ ਮੁਖਾਤਿਬ ਹੋਇਆ ਵੀ ਇਹ ਸ਼ਖਸ ਭਾਗਦੀਨ ਜੋ ਮੇਰੇ ਖਿਲਾਫ ਇਸ ਵਕਤ ਗਵਾਹੀ ਦੇਣ ਆਇਆ ਹੈ, ਸਮੁੰਦ ਸਿੰਘ ਉਰਫ ਇਮਾਮਦੀਨ ਦੇ ਫੀਲਡ ਜਨਰਲ ਕੋਰਟ ਮਾਰਸ਼ਲ ਵਿੱਚ ਅੱਜ ਤੋਂ ਛੇ ਮਹੀਨੇ ਪਹਿਲੇ ਮੋਹਤਰਿਮ ਵਕੀਲ ਮੇਜਰ ਖਾਲਿਦ ਦੇ ਸਾਹਮਣੇ ਪੇਸ਼ ਹੁੰਦਾ ਹੈ। ਇਹ ਅੱਜ ਉਹਨਾਂ ਨੂੰ ਤਾਂ ਪਛਾਣ ਨਹੀਂ ਸਕਦਾ, ਲੇਕਿਨ ਮੈਨੂੰ ਇਸ ਨੇ ਤਿੰਨ ਸਾਲ ਪਹਿਲਾਂ ਇੱਕ ਰਾਤ ਕੁਝ ਪਲਾਂ ਲਈ ਦੇਖਿਆ ਤੇ ਇਸ ਦਾ ਕਹਿਣਾ ਹੈ ਕਿ ਇਹ ਮੈਨੂੰ ਪੂਰੀ ਤਰ੍ਹਾਂ ਪਛਾਣਦਾ ਹੈ। ਸਾਫ਼ ਜ਼ਾਹਰ ਹੁੰਦਾ ਹੈ ਵੀ ਸਦਮੇ ਮੁਹਤਰੀਮ ਕਿ ਪੁਲਿਸ ਨੇ ਗਵਾਹ ਨੂੰ ਪੜ੍ਹਾ ਲਿਖਾ ਕੇ ਮੇਰੇ ਖਿਲਾਫ ਗਵਾਹੀ ਦੇਣ ਲਈ ਖੜ੍ਹਾ ਕੀਤਾ ਹੋਇਆ ਹੈ, ਵਰਨਾ ਉਸ ਦੇ ਬਿਆਨਾਤ ਵਿੱਚ ਰੱਤੀ ਭਰ ਦੀ ਹਕੀਕਤ ਨਹੀਂ ਹੈਗੀ। ਇਸ ਤੇ ਜੱਜਾਂ ਦੀ ਬੈਂਚ ਵਿੱਚ ਆਪਸ ਵਿੱਚ ਘੁਸਰ-ਮੁਸਰ ਹੋਣ ਲੱਗ ਪਈ। ਮੁਕੱਦਮੇ ਦੇ ਫੀਲਡ ਜਨਰਲ ਕੋਰਟ ਮਾਰਸ਼ਲ ਵਿੱਚ ਆ ਕੇ ਜੋ ਮੋੜ ਲਿਆ, ਉਸ ਤੋਂ ਮੇਰਾ ਦਿਲ ਕਹਿਣ ਲੱਗ ਪਿਆ ਵੀ ਜੇ ਅਦਾਲਤ ਸਹੀ ਮਾਇਨਿਆਂ ਵਿੱਚ ਇਨਸਾਫ ਕਰੇ ਤਾਂ ਮੈਨੂੰ ਸਜ਼ਾਏ ਮੌਤ ਕਦੇ ਨਹੀਂ ਹੋ ਸਕਦੀ। ਉਸ ਤੋਂ ਬਾਅਦ ਮੈਨੂੰ ਬਿਆਨ ਦੇਣ ਨੂੰ ਕਿਹਾ ਗਿਆ। ਮੈਂ ਕਹਿਣਾ ਸ਼ੁਰੂ ਕੀਤਾ ਵੀ ਮੈਂ ਮੋਹਨ ਲਾਲ ਭਾਸਕਰ ਉਰਫ ਮੁਹੰਮਦ ਅਸਲਮ ਫਿਰੋਜ਼ਪੁਰ ਦਾ ਰਹਿਣ ਵਾਲਾ। ਮੈਂ ਸੰਨ ਅਠਾਹਠ ਵਿੱਚ ਗਵਰਨਮੈਂਟ ਹਾਈ ਸਕੂਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਬਤੌਰ ਸਕੂਲ ਮਾਸਟਰ ਕੰਮ ਕਰਦਾ ਸੀ। ਸਕੂਲ ਵਾਹਗਾ ਬਾਰਡਰ ਦੀ ਹੱਦ ਤੇ ਹੋਣ ਦੀ ਵਜ੍ਹਾ ਤੋਂ ਕਈ ਵਾਰ ਦਿਲ ਵਿੱਚ ਖੁਆਇਸ਼ ਉੱਠਦੀ ਸੀ ਕਿ ਮੈਂ ਪਾਕਿਸਤਾਨ ਦੇਖਾਂ। ਸਮੁੰਦ ਸਿੰਘ ਇੱਕ ਵਾਰ ਕਿਸੇ ਬੱਚੇ ਨੂੰ ਦਾਖਲ ਕਰਵਾਉਣ ਲਈ ਮੇਰੇ ਕੋਲ ਆਇਆ ਸੀ। ਗੱਲਾਂ ਹੀ ਗੱਲਾਂ ਵਿੱਚ ਇਸ ਨੇ ਜ਼ਿਕਰ ਕੀਤਾ ਸੀ ਕਿ ਉਸ ਦੇ ਰਿਸ਼ਤੇਦਾਰ ਬਾਰਡਰ ਪਾਰ ਰਹਿੰਦੇ ਨੇ ਅਤੇ ਇਹ ਅਕਸਰ ਚੋਰੀ ਛਿਪੇ ਉਹਦੇ ਕੋਲ ਜਾਂਦਾ ਹੈ। ਲਿਹਾਜ਼ਾ ਮੈਂ ਵੀ ਉਹਨਾਂ ਨੂੰ ਕਿਹਾ ਵੀ ਇੱਕ ਵਾਰ ਮੈਨੂੰ ਪਾਕਿਸਤਾਨ ਘੁਮਾ ਲਿਆਵੇ। ਸੋਲਾਂ ਸਤੰਬਰ ਦੀ ਰਾਤ ਮੈਂ ਇਸ ਦੇ ਨਾਲ ਬਾਰਡਰ ਕ੍ਰਾਸ ਕੀਤਾ ਤੇ ਰਾਤ ਪਾਕਿਸਤਾਨ ਦੇ ਸਰਹੱਦੀ ਪਿੰਡ ਹੰਡਿਆਲੇ ਦੇ ਖੇਤਾਂ ਵਿੱਚ ਗੁਜ਼ਾਰੀ। ਸਵੇਰੇ ਪਹਿਲੀ ਬੱਸ ਫੜ ਕੇ ਅਸੀਂ ਲਾਹੌਰ ਆ ਗਏ। ਬੱਸ ਵਿੱਚ ਸਮੁੰਦ ਸਿੰਘ ਦਾ ਇੱਕ ਵਾਕਿਫ ਮਿਲਿਆ ਜਿਸ ਦਾ ਨਾਂ ਜਮੀਲ ਸੀ। ਮੈਂ ਉਸ ਨੂੰ ਨਹੀਂ ਜਾਣਦਾ ਸੀ। ਉਹ ਸਾਨੂੰ ਜ਼ਿਮੀਂਦਾਰ ਹੋਟਲ ਲਾਹੌਰ ਲੈ ਗਿਆ। ਉਸ ਨੇ ਸਮੁੰਦ ਸਿੰਘ ਨੂੰ ਚਾਹ ਨਾਲ ਅਫੀਮ ਖਾਣ ਨੂੰ ਦਿੱਤੀ ਅਤੇ ਬੋਲਿਆ ਵੀ ਮੈਂ ਹੁਣੇ ਆਉਣਾ। ਉਸ ਤੋਂ ਜਾਣ ਤੋਂ ਬਾਅਦ ਸਾਨੂੰ ਪਾਕਿਸਤਾਨ ਮਿਲਟਰੀ ਇੰਟੈਲੀਜੈਂਸ ਨੇ ਹਿਰਾਸਤ ਵਿੱਚ ਲੈ ਲਿਆ। ਲਗਾਤਾਰ ਢਾਈ ਸਾਲ ਮੇਰੀ ਤਫਤੀਸ਼ ਹੁੰਦੀ ਰਹੀ, ਜਿਸ ਵਿੱਚ ਪੁਲਿਸ ਤੇ ਮਿਲਟਰੀ ਮੈਨੂੰ ਹਰ ਤਰੀਕੇ ਨਾਲ ਤੰਗ ਕਰਦੀ ਰਹੀ, ਲੇਕਿਨ ਕੋਈ ਇਹੋ ਜਿਹਾ ਸਬੂਤ ਨਹੀਂ ਲੱਭ ਪਾਈ ਜੋ ਇਹ ਸਾਬਤ ਕਰ ਸਕੇ ਕਿ ਮੈਂ ਪਾਕਿਸਤਾਨ ਦੇ ਖਿਲਾਫ ਜਾਸੂਸੀ ਕਰਦਾ ਰਿਹਾ। ਰਹੀ ਗੱਲ ਮੇਰਾ ਖਤਨਾ ਕਰਵਾਉਣ ਦੀ, ਉਹ ਮੈਂ ਸ਼ਾਦੀ ਤੋਂ ਬਾਅਦ ਇੱਕ ਡਾਕਟਰ ਦੀ ਨਸੀਹਤ ਤੇ ਕਰਵਾਇਆ ਸੀ। ਮੈਂ ਬਿਲਕੁਲ ਬੇਕਸੂਰ ਹਾਂ, ਸਿਵਾਏ ਗੈਰ ਕਾਨੂੰਨੀ ਤੌਰ ਤੇ ਬਾਰਡਰ ਕ੍ਰਾਸ ਕਰਨ ਦੇ ਮੈਂ ਕੋਈ ਜੁਰਮ ਨਹੀਂ ਕੀਤਾ, ਜਿਸ ਦੀ ਸਜ਼ਾ ਵੱਧ ਤੋਂ ਵੱਧ ਛੇ ਮਹੀਨੇ ਹੈ। ਮੈਂ ਤਾਂ ਪਹਿਲਾਂ ਹੀ ਤਕਰੀਬਨ ਪੌਣੇ ਤਿੰਨ ਸਾਲ ਜੇਲ੍ਹ ਵਿੱਚ ਗੁਜ਼ਾਰ ਚੁੱਕਿਆ। ਲਿਹਾਜ਼ਾ ਮੈਂ ਅਦਾਲਤ ਨੂੰ ਦਰਖਾਸਤ ਕਰਦਾ ਕਿ ਉਹ ਮੁਕੱਦਮੇ ਦੀ ਨੀਅਤ ਨੂੰ ਦੇਖਦੇ ਹੋਏ ਮੈਨੂੰ ਰਿਹਾਅ ਕਰ ਦੇਣ ਤੇ ਜੇ ਫਿਰ ਵੀ ਉਹ ਸਜ਼ਾ ਦੇਣਾ ਜ਼ਰੂਰੀ ਸਮਝਦੇ ਨੇ ਤਾਂ ਗੈਰ ਕਾਨੂੰਨੀ ਤੌਰ ਤੇ ਬਾਰਡਰ ਕ੍ਰਾਸ ਕਰਨ ਦੀ ਜੋ ਸਜ਼ਾ ਬਣਦੀ ਉਹ ਮੈਨੂੰ ਦੇ ਦਿਓ, ਜਿਸ ਨੂੰ ਮੈਂ ਖਿੜੇ ਮੱਥੇ ਕਬੂਲ ਕਰਾਂਗਾ। ਇਸ ਤੋਂ ਬਾਅਦ ਸਰਕਾਰੀ ਵਕੀਲ ਨੇ ਗਵਾਹਾਂ ਦੇ ਘਿਸੇ ਪਿਟੇ ਬਿਆਨਾਂ ਨੂੰ ਲੈ ਕੇ ਮੈਨੂੰ ਸੰਗੀਨ ਮੁਜਰਮ ਕਰਾਰ ਦਿੰਦੇ ਹੋਏ ਅਦਾਲਤ ਨੂੰ ਦਰਖਾਸਤ ਕੀਤੀ ਕਿ ਉਹ ਮੈਨੂੰ ਸਖਤ ਸਜ਼ਾ ਦੇਣ ਤਾਂ ਕਿ ਫੇਰ ਕੋਈ ਹਿੰਦੁਸਤਾਨੀ ਪਾਕਿਸਤਾਨ ਦੀ ਸਲਾਮਤੀ ਲਈ ਖਤਰਾ ਬਣਨ ਦੀ ਜੁਰਤ ਨਾ ਕਰ ਸਕੇ। ਇਸ ਤੋਂ ਬਾਅਦ ਕਰਨਲ ਖੁਰਸ਼ੀਦ ਮੈਨੂੰ ਕਹਿਣ ਲੱਗੇ ਵੀ ਠੀਕ ਹੈ ਭਾਸਕਰ, ਹੁਣ ਅਸੀਂ ਤੈਨੂੰ ਜੇਲ੍ਹ ਭੇਜ ਰਹੇ ਹਾਂ, ਜਿੱਥੇ ਬੈਂਚ ਵਿੱਚੋਂ ਕੋਈ ਇੱਕ ਜਾ ਕੇ ਤੁਹਾਨੂੰ ਅਦਾਲਤ ਦਾ ਹੁਕਮ ਸੁਣਾ ਆਵੇਗਾ। ਕਰਨਲ ਖੁਰਸ਼ੀਦ ਕੁਝ ਮਹੀਨੇ ਹੀ ਬੰਗਲਾਦੇਸ਼ ਦੀ ਉਥਲ-ਪੁਥਲ ਦਾ ਸਾਹਮਣਾ ਕਰਦਾ ਹੋਇਆ ਪਾਕਿਸਤਾਨ ਵਾਪਸ ਆਇਆ ਸੀ। ਇਸ ਲਈ ਮੈਂ ਦਿਲ ਹੀ ਦਿਲ ਵਿੱਚ ਡਰ ਰਿਹਾ ਕਿ ਉਹ ਉਹਨਾਂ ਤਲਖੀਆਂ ਦੀ ਭੜਾਸ ਮੇਰੇ ਤੇ ਨਾ ਕੱਢੇ ਜਿਨ੍ਹਾਂ ਨਾਲ ਉਸ ਨੂੰ ਪੂਰਬੀ ਪਾਕਿਸਤਾਨ ਵਿੱਚ ਦੋ ਚਾਰ ਹੋਣਾ ਪਿਆ ਸੀ।
ਇੱਕ ਹਫ਼ਤੇ ਬਾਅਦ ਜਦੋਂ ਮੈਂ ਫਾਂਸੀ ਕੋਠੜੀ ਵਿੱਚ ਸੀ ਤਾਂ ਜੇਲ੍ਹ ਦੇ ਦਫ਼ਤਰ ਤੋਂ ਪਰਵਾਨਾ ਆਇਆ ਕਿ ਮੈਨੂੰ ਇੱਕ ਫੌਜੀ ਅਫਸਰ ਮਿਲਣ ਆਇਆ। ਨੰਬਰਦਾਰ ਮੈਨੂੰ ਦਫ਼ਤਰ ਲੈ ਆਇਆ। ਉੱਥੇ ਫੀਲਡ ਜਨਰਲ ਕੋਰਟ ਮਾਰਸ਼ਲ ਜੱਜਾਂ ਵਿੱਚੋਂ ਇੱਕ ਮੇਜਰ ਆਇਆ ਹੋਇਆ ਸੀ। ਉਹ ਮੈਨੂੰ ਕਹਿਣ ਲੱਗਾ ਵੀ ਭਾਸਕਰ, ਮੈਂ ਤੁਹਾਨੂੰ ਤੁਹਾਡੇ ਮੁਕੱਦਮੇ ਦਾ ਹੁਕਮ ਸੁਣਾਉਣ ਆਇਆ। ਮੈਂ ਸਾਹ ਰੋਕ ਕੇ ਉਸਦੇ ਹੁਕਮ ਦਾ ਇੰਤਜ਼ਾਰ ਕਰਨ ਲੱਗ ਪਿਆ। ਉਸਨੇ ਹੁਕਮ ਸੁਣਾਇਆ ਵੀ ਮੋਹਨਲਾਲ ਭਾਸਕਰ ਉਰਫ ਮੁਹੰਮਦ ਅਸਲਮ ਸਨ ਆਫ ਇਮਾਮਦੀਨ ਅਦਾਲਤ ਮੁਕੱਦਮੇ ਦੀ ਕਾਰਵਾਈ ਤੋਂ ਬਾਅਦ ਇਸ ਨਤੀਜੇ ਤੇ ਪਹੁੰਚੀ ਹੈ ਵੀ ਤੁਹਾਡਾ ਪਾਕਿਸਤਾਨ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣਾ ਤੇ ਮੁਖਤਲਿਫ ਮੁਕਾਮਾਤ ਤੇ ਆਉਣਾ ਜਾਣਾ ਇਹ ਸਾਬਤ ਕਰਦਾ ਹੈ ਵੀ ਤੁਸੀਂ ਸੱਚਮੁੱਚ ਹੀ ਪਾਕਿਸਤਾਨ ਦੀ ਸਲਾਮਤੀ ਦੇ ਖਿਲਾਫ ਕਾਰਵਾਈ ਕਰਦੇ ਹੋ ਤੇ ਜਾਸੂਸੀ ਦੇ ਜੁਰਮ ਵਿੱਚ ਮੁਬਤਲਾ ਰਹੇ ਹੋ। ਲਿਹਾਜ਼ਾ ਅਦਾਲਤ ਤੁਹਾਨੂੰ ਚੌਦਾਂ ਸਾਲ ਕੈਦ ਬਾ ਮੁਸ਼ੱਕਤ ਦੀ ਸਜ਼ਾ ਦਿੰਦੀ ਹੈ। ਤੁਸੀਂ ਚਾਹੋ ਤਾਂ ਇਸ ਦੇ ਖਿਲਾਫ ਸਦਰੇ ਪਾਕਿਸਤਾਨ ਕੋਲ ਰਹਿਮ ਦੀ ਅਪੀਲ ਕਰ ਸਕਦੇ ਹੋ। ਹੁਕਮ ਸੁਣਦਿਆਂ ਹੀ ਮੈਂ ਖੁਸ਼ੀ ਨਾਲ ਟੱਪਦਾ ਹੋਇਆ ਬੈਰਕ ਦੀ ਤਰਫ ਭੱਜਿਆ। ਨੰਬਰਦਾਰ ਬਹੁਤ ਪਿੱਛੇ ਰਹਿ ਗਿਆ ਸੀ। ਬੈਰਕ ਦੇ ਕੈਦੀਆਂ ਨੇ ਜਦੋਂ ਮੈਨੂੰ ਖੁਸ਼-ਖੁਸ਼ ਆਉਂਦੇ ਦੇਖਿਆ ਤਾਂ ਬੋਲੇ ਵੀ ਪੰਡਤ ਬੜਾ ਖੁਸ਼ ਆ ਰਿਹਾ ਹੈ, ਲੱਗਦਾ ਵੀ ਬਰੀ ਹੋ ਗਿਆ। ਹਿੰਦੁਸਤਾਨੀ ਕੈਦੀਆਂ ਨੇ ਪੁੱਛਿਆ ਵੀ ਕੀ ਹੋਇਆ? ਮੈਂ ਜਵਾਬ ਦਿੱਤਾ ਵੀ ਰਾਮ ਬਨਵਾਸ। ਤਾਂ ਉਹ ਬੋਲੇ ਵੀ ਤੂੰ ਖੁਸ਼ ਤਾਂ ਬਹੁਤ ਨਜ਼ਰ ਆ ਰਿਹਾ। ਤਾਂ ਮੈਂ ਜਵਾਬ ਦਿੱਤਾ ਵੀ ਇਹ ਘੱਟ ਖੁਸ਼ੀ ਦੀ ਗੱਲ ਹੈ ਕਿ ਮੈਂ ਸਜ਼ਾਏ ਮੌਤ ਤੋਂ ਬਚ ਗਿਆ। ਇਸ ਤੋਂ ਬਾਅਦ ਮੈਂ ਘਰ ਵਾਲਿਆਂ ਨੂੰ ਚਿੱਠੀ ਲਿਖ ਦਿੱਤੀ ਕਿ ਮੈਨੂੰ ਚੌਦਾਂ ਸਾਲ ਕੈਦ ਹੋ ਗਈ ਹੈ ਤੇ ਨਾਲ ਇਹ ਵੀ ਲਿਖ ਦਿੱਤਾ ਕਿ ਉਹ ਫਿਕਰ ਨਾ ਕਰਨ, ਭਗਵਾਨ ਛੇਤੀ ਕੋਈ ਨਾ ਕੋਈ ਇਹੋ ਜਿਹੀ ਸੁਰਤ ਕੱਢੇਗਾ ਕਿ ਸਾਡਾ ਮਿਲਣ ਹੋ ਜਾਵੇਗਾ। ਕੈਦ ਹੋਣ ਤੋਂ ਬਾਅਦ ਦਿਨ ਲਾਹੌਰ ਵਿੱਚ ਕੱਟ ਰਹੇ ਸਨ। ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਮੈਂ ਸਜ਼ਾਏ ਮੌਤ ਤੋਂ ਬਚ ਗਿਆ ਸੀ। ਉਧਰ ਬੰਗਾਲ ਵਿੱਚ ਹਾਲਾਤ ਦਿਨ ਬਾ ਦਿਨ ਵਿਗੜ ਰਹੇ ਸਨ। ਇਸ ਲਈ ਕੈਦੀਆਂ ਦਾ ਸਾਡੇ ਨਾਲ ਸਲੂਕ ਵੀ ਬੁਰੇ ਤੋਂ ਬੁਰਾ ਹੁੰਦਾ ਜਾ ਰਿਹਾ ਸੀ। ਜਦ ਕੈਦੀ ਨੂੰ ਸਜ਼ਾ ਹੋ ਜਾਂਦੀ ਹੈ ਤਾਂ ਉਹਦਾ ਚਲਾਨ ਸੈਂਟਰਲ ਜੇਲ੍ਹ ਵਿੱਚ ਕਰ ਦਿੱਤਾ ਜਾਂਦਾ ਹੈ। ਮੈਨੂੰ ਵੀ ਦੱਸਿਆ ਗਿਆ ਸੀ ਕਿ ਮੇਰੇ ਬਾਰੇ ਵਿੱਚ ਚਿੱਠੀ ਲਿਖੀ ਜਾ ਚੁੱਕੀ ਹੈ। ਉਹ ਮੈਨੂੰ ਜਾਂ ਤਾਂ ਮੁਲਤਾਨ ਸੈਂਟਰਲ ਜੇਲ੍ਹ ਭੇਜ ਦੇਣਗੇ ਜਾਂ ਮੀਆਂਵਾਲੀ ਜੇਲ੍ਹ। ਅਜੇ ਮੇਰਾ ਚਲਾਨ ਆਇਆ ਨਹੀਂ ਸੀਗਾ ਤੇ ਮੈਂ ਚਲਾਨ ਦੀਆਂ ਤਿਆਰੀਆਂ ਕਰਨ ਲੱਗਾ। ਮੇਰੇ ਕੋਲ ਦੋ ਕਨਸਤਰ ਸਨ। ਇਹਨਾਂ ਵਿੱਚ ਮੈਂ ਰੋਜ਼ਾਨਾ ਜ਼ਰੂਰਤਾਂ ਦਾ ਸਮਾਨ ਜਿਵੇਂ ਗੁੜ, ਸਾਬਣ, ਚਾਹ ਦੀ ਪੱਤੀ, ਸਿਗਰਟ ਵਗੈਰਾ ਜਮ੍ਹਾਂ ਕਰ ਰੱਖੇ ਸਨ। ਅੱਛਾ ਪਹਿਲਵਾਨ ਅਜੇ ਵੀ ਕਦੇ-ਕਦੇ ਮੇਰੇ ਕੋਲ ਆ ਜਾਇਆ ਕਰਦੇ ਸਨ। ਜਦੋਂ ਮੈਂ ਉਹਨਾਂ ਨੂੰ ਚਲਾਨ ਦੀ ਗੱਲ ਕਹੀ ਤਾਂ ਉਹਨਾਂ ਨੇ ਮੈਨੂੰ ਦਸ ਦਸ ਦੇ ਨੋਟਾਂ ਵਿੱਚੋਂ ਦੋ ਸੌ ਰੁਪਏ ਦਿੱਤੇ ਅਤੇ ਬੋਲੇ ਵੀ ਲਓ ਪੰਡਤ, ਇਹ ਮੇਰੀ ਤਰਫੋਂ ਰੱਖ ਲਵੋ, ਕਦੇ ਜ਼ਰੂਰਤ ਪੈਣ ਤੇ ਤੁਹਾਡੇ ਕੰਮ ਆ ਜਾਣਗੇ। ਮੇਰੇ ਲਈ ਉਹ ਦੋ ਸੌ ਰੁਪਇਆ ਉਸ ਵਕਤ ਦੋ ਹਜ਼ਾਰ ਤੋਂ ਘੱਟ ਨਹੀਂ ਸੀਗਾ। ਇਸ ਤੋਂ ਇਲਾਵਾ ਇੱਕ ਹੋਰ ਪਾਕਿਸਤਾਨੀ ਦੋਸਤ ਸੇਠ ਜਮੀਲ ਨੇ ਮੈਨੂੰ ਪੰਜਾਹ ਰੁਪਏ ਦਿੱਤੇ। ਇਸੇ ਤਰ੍ਹਾਂ ਮੇਰੇ ਕੋਲ ਚੰਗੀ ਖਾਸੀ ਰਕਮ ਹੋ ਗਈ ਜੋ ਮੇਰੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਕਾਫੀ ਸੀ। ਕੈਦ ਦਾ ਸਫ਼ਰ ਇਸ ਕਰਮ ਨਾਲ ਸ਼ੁਰੂ ਕਰਨ ਨਾਲ ਮੈਨੂੰ ਕਾਫੀ ਹੌਸਲਾ ਮਿਲਿਆ। ਫੇਰ ਚਲਾਨ ਦਾ ਦਿਨ ਆ ਪਹੁੰਚਿਆ। ਗਾਰਦ ਮੈਨੂੰ ਲੈਣ ਆ ਗਈ, ਇੱਕ ਹਵਲਦਾਰ ਤੇ ਤਿੰਨ ਸਿਪਾਹੀ। ਤੁਰਦੇ ਸਮੇਂ ਪੈਰਾਂ ਤੇ ਬੇੜੀਆਂ ਲਾ ਦਿੱਤੀਆਂ ਗਈਆਂ। ਸ਼ਾਮ ਨੂੰ ਸਾਢੇ ਸੱਤ ਵਜੇ ਅਸੀਂ ਲਾਹੌਰ ਤੋਂ ਮਾੜੀ ਇੰਡਸ ਗੱਡੀ ਫੜੀ। ਅੱਛਾ ਪਹਿਲਵਾਨ ਤਾਂ ਮੈਨੂੰ ਪਿਸਤੌਲ ਦੇਣ ਤੱਕ ਨੂੰ ਤਿਆਰ ਸਨ ਕਿ ਰਸਤੇ ਵਿੱਚ ਮੈਂ ਮੌਕਾ ਪਾ ਕੇ ਗਾਰਦ ਨੂੰ ਧਮਕੀ ਦੇ ਕੇ ਭੱਜ ਜਾਵਾਂ, ਪਰ ਮੈਂ ਪਿਸਤੌਲ ਲੈਣਾ ਠੀਕ ਨਾ ਸਮਝਿਆ। ਮੈਨੂੰ ਉਮੀਦ ਸੀ ਕਿ ਜੇਲ੍ਹ ਤੋਂ ਜਾਂਦਿਆਂ ਗਾਰਦ ਮੇਰੀ ਪੂਰੀ ਤਲਾਸ਼ੀ ਲਵੇਗੀ। ਜੇ ਪਿਸਤੌਲ ਫੜੀ ਗਈ ਤਾਂ ਇਨਕੁਆਰੀ ਹੋਣ ਤੇ ਅੱਛਾ ਪਹਿਲਵਾਨ ਵੀ ਮੁਸੀਬਤ ਵਿੱਚ ਆ ਜਾਣਗੇ। ਇਸ ਲਈ ਮੈਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਵੀ ਨਹੀਂ ਦੋਸਤ, ਹੁਣ ਤਾਂ ਖੁਦਾ ਹੀ ਕੋਈ ਰਸਤਾ ਕੱਢੇਗਾ। ਜੇ ਮੇਰੀ ਕਿਸਮਤ ਵਿੱਚ ਮੇਰੇ ਦੇਸ਼ ਦਾ ਅੰਨਦਾਣਾ ਲਿਖਿਆ ਹੈ ਤਾਂ ਰੱਬ ਦੀ ਕਿਰਪਾ ਨਾਲ ਆਪਣੇ ਦੇਸ਼ ਜ਼ਰੂਰ ਪਹੁੰਚ ਜਾਵਾਂਗਾ।
ਭਿੱਜੀਆਂ ਅੱਖਾਂ ਨਾਲ ਉਹਨਾਂ ਨੇ ਮੈਨੂੰ ਖੁਦਾ ਹਾਫਿਜ਼ ਕਿਹਾ। ਮਾੜੀ ਇੰਡਸ ਕੋਈ ਖਾਸ ਤੇਜ਼ ਰਫ਼ਤਾਰ ਗੱਡੀ ਨਹੀਂ ਹੈਗੀ। ਇੱਕ ਵਾਰ ਤਾਂ ਜੀ ਵਿੱਚ ਆਇਆ ਕਿ ਹੱਥ ਤੋਂ ਹੱਥਕੜੀ ਲਾਹ ਕੇ ਜਲਦੀ ਗੱਡੀ ਤੋਂ ਛਾਲ ਮਾਰ ਜਾਵਾਂ, ਲੇਕਿਨ ਫੇਰ ਸੋਚਿਆ ਵੀ ਨਹੀਂ, ਹੁਣ ਤਾਂ ਸਭ ਕੁਝ ਕਿਸਮਤ ਤੇ ਹੀ ਛੱਡ ਦੇਣਾ ਚਾਹੀਦਾ ਹੈ। ਬਿਨਾਂ ਕਾਰਨ ਖਤਰਾ ਮੁੱਲ ਲੈਣ ਦੀ ਕੀ ਜ਼ਰੂਰਤ ਹੈ। ਗੱਡੀ ਸਵੇਰੇ ਨੌਂ ਵਜੇ ਮੀਆਂਵਾਲੀ ਆ ਪਹੁੰਚੀ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦਾ ਭਾਗ ਅਠਾਰ੍ਹਵਾਂ ਤੇ ਭਾਗ ਉੱਨੀਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।